ਭਾਰਤ ਦੇ Vaibhav Sooryavanshi ਨੇ under ਉੱਨੀ ਵਿਸ਼ਵ ਕੱਪ ਦੇ ਫਾਈਨਲ ਵਿੱਚ ਇੰਗਲੈਂਡ ਵਿਰੁੱਧ ਸੈਂਕੜਾ ਲਗਾ ਕੇ ਇਤਿਹਾਸ ਰਚ ਦਿੱਤਾ। ਚੌਦਾਂ ਸਾਲਾ ਇਸ ਖਿਡਾਰੀ ਨੇ ਟੂਰਨਾਮੈਂਟ ਦਾ ਆਪਣਾ ਪਹਿਲਾ ਸੈਂਕੜਾ ਸਿਰਫ ਪਚਵੰਜਾ ਗੇਂਦਾਂ ਵਿੱਚ ਬਣਾਇਆ। ਵੈਭਵ ਨੇ ਭਾਰਤੀ ਟੀਮ ਨੂੰ, ਜਿਸ ਨੇ ਖਿਤਾਬੀ ਮੈਚ ਵਿੱਚ ਟਾਸ ਜਿੱਤਿਆ ਤੇ ਪਹਿਲਾਂ ਬੱਲੇਬਾਜ਼ੀ ਕੀਤੀ, ਇੱਕ ਮਜ਼ਬੂਤ ਸ਼ੁਰੂਆਤ ਦਿੱਤੀ। ਉਸ ਦਾ ਸੈਂਕੜਾ, ਜਿਸ ਨੇ ਉਸ ਨੂੰ ਰਿਕਾਰਡਾਂ ਦੀ ਇੱਕ ਲੜੀ ਤੋੜਦੇ ਦੇਖਿਆ, ਇੱਕ ਸ਼ਾਨਦਾਰ ਪ੍ਰਾਪਤੀ ਸੀ। Vaibhav Sooryavanshi ਹੁਣ under ਉੱਨੀ ਵਿਸ਼ਵ ਕੱਪ ਦੇ ਇੱਕ ਐਡੀਸ਼ਨ ਵਿੱਚ ਸਭ ਤੋਂ ਵੱਧ ਛੱਕਿਆਂ ਦਾ ਰਿਕਾਰਡ ਰੱਖਦਾ ਹੈ। ਚੌਦਾਂ ਦਸ਼ਮਲਵ ਇੱਕ ਓਵਰ ਵਿੱਚ ਵੈਭਵ ਨੇ ਸਪਿਨਰ ਫਰਹਾਨ ਅਹਿਮਦ ਦੀ ਗੇਂਦ ਨੂੰ ਲੰਬੀ ਦੂਰੀ ਤੇ ਚੌਕੇ ਲਈ ਭੇਜ ਕੇ ਡੇਵਾਲਡ ਬ੍ਰੇਵਿਸ ਦਾ ਰਿਕਾਰਡ ਤੋੜ ਦਿੱਤਾ। ਦੱਖਣੀ ਅਫਰੀਕਾ ਦੇ ਡੇਵਾਲਡ ਬ੍ਰੇਵਿਸ, ਜਿਸ ਨੂੰ ਬੇਬੀ ਏਬੀ ਵਜੋਂ ਜਾਣਿਆ ਜਾਂਦਾ ਹੈ, ਨੇ ਵੀਹ ਸੌ ਬਾਈ under ਉੱਨੀ ਵਿਸ਼ਵ ਕੱਪ ਵਿੱਚ ਛੇ ਮੈਚਾਂ ਵਿੱਚ ਵੀਹ ਛੱਕੇ ਲਗਾਏ ਸਨ। ਹਾਲਾਂਕਿ ਵੈਭਵ ਨੇ ਤੇਈ ਛੱਕੇ ਲਗਾ ਕੇ ਉਸ ਦਾ ਰਿਕਾਰਡ ਤੋੜ ਦਿੱਤਾ। ਇਸ ਤੋਂ ਇਲਾਵਾ Vaibhav Sooryavanshi ਨੇ ਤਨਮੇ ਸ਼੍ਰੀਵਾਸਤਵ ਨੂੰ ਪਛਾੜ ਦਿੱਤਾ, ਜੋ ਦੋ ਹਜ਼ਾਰ ਅੱਠ ਦੇ ਵਿਸ਼ਵ ਕੱਪ ਦਾ ਹਿੱਸਾ ਸੀ। ਵੈਭਵ ਹੁਣ ਯੂਥ ਵਨਡੇ ਵਿੱਚ ਭਾਰਤ ਦਾ ਤੀਜਾ ਸਭ ਤੋਂ ਵੱਧ ਦੌੜਾਂ ਬਣਾਉਣ ਵਾਲਾ ਖਿਡਾਰੀ ਬਣ ਗਿਆ ਹੈ। Vaibhav Sooryavanshi ਨੂੰ ਫਾਈਨਲ ਤੋਂ ਪਹਿਲਾਂ ਅੱਸੀ ਦੌੜਾਂ ਦੀ ਲੋੜ ਸੀ ਤੇ ਇਸ ਅੰਕੜੇ ਨੂੰ ਪਾਰ ਕਰਕੇ ਉਹ ਤਨਮੇ ਸ਼੍ਰੀਵਾਸਤਵ ਨੂੰ ਪਛਾੜ ਕੇ ਯੂਥ ਵਨਡੇ ਵਿੱਚ ਭਾਰਤ ਦਾ ਤੀਜਾ ਸਭ ਤੋਂ ਵੱਧ ਦੌੜਾਂ ਬਣਾਉਣ ਵਾਲਾ ਖਿਡਾਰੀ ਬਣ ਗਿਆ ਹੈ। ਉਹ ਪਹਿਲਾਂ ਹੀ ਟੂਰਨਾਮੈਂਟ ਵਿੱਚ ਵਿਰਾਟ ਕੋਹਲੀ, ਸਰਫਰਾਜ਼ ਖਾਨ, ਸ਼ੁਭਮਨ ਗਿੱਲ ਤੇ ਉਨਮੁਕਤ ਚੰਦ ਵਰਗੇ ਸਟਾਰ ਖਿਡਾਰੀਆਂ ਨੂੰ ਪਛਾੜ ਚੁੱਕਾ ਹੈ।